ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜੀ, ਪਾਤਸ਼ਾਹੀ ਦਸਵੀਂ, ਤੇ ਇਸ ਦਾ ਮੈਂ ਤੁਹਾਨੂੰ ਸਥਾਨ, ਇਤਿਹਾਸ ਤੋਂ ਵੀ ਜਾਣੂ ਕਰਾਵਾਂਗਾ ਜੀ। ਤੇ ਪਹਿਲਾਂ ਟਾਈਮ ਹੋ ਗਿਆ ਸੀ, ਚਲੋ ਮੈਂ ਕਿਹਾ ਵੀ ਲੰਗਰ ਹਾਲ ਦੇ ਵੀ ਦਰਸ਼ਨ ਕਰ ਚੱਲੀਏ, ਨਾਲੇ ਪ੍ਰਸ਼ਾਦਾ ਛਕ ਚੱਲੀਏ। ਤੇ ਹੁਣ ਮੈਂ ਅੰਦਰ ਪ੍ਰਸ਼ਾਦਾ ਛਕਣ ਜਾ ਰਿਹਾ ਗੁਰੂ ਕੇ ਲੰਗਰਾਂ ਦੇ ਵਿੱਚ। ਤੇ ਆਓ ਅੰਦਰ ਸੰਗਤ ਜੀ, ਦਰਸ਼ਨ ਕਰਾਵਾਂ ਗੁਰੂ ਕੇ ਲੰਗਰ ਜੀ। ਗੁਰਦੁਆਰਾ ਨਾਡਾ ਸਾਹਿਬ, ਪਾਤਸ਼ਾਹੀ ਦਸਵੀਂ, ਦਰਸ਼ਨ ਕਰੋ ਜੀ ਅੰਦਰ ਲੰਗਰ ਸਾਹਿਬ ਦੇ। ਸੰਗਤਾਂ ਲੰਗਰ ਛਕ ਰਹੀਆਂ ਨੇ ਤੇ ਅੰਦਰ ਕੀਰਤਨ ਵੀ ਹੋ ਰਿਹਾ ਹੈ। ਇੱਥੇ ਚਾਹ ਦਾ ਲੰਗਰ ਵੀ ਨਾਲ ਬਾਬਾ ਜੀ, ਸੰਗਤ ਜੀ, ਚੱਲਦਾ ਰਹਿੰਦਾ ਹੈਗਾ। ਸਿੰਘ ਸਾਹਿਬ ਚਾਹ ਛਕ ਰਹੇ, ਇੱਧਰ ਬਰਤਨ ਪਏ ਆ, ਉੱਧਰ ਚਾਹ ਦਾ ਲੰਗਰ ਚੱਲ ਰਿਹਾ ਜੀ। ਤੇ ਲਓ, ਅਸੀਂ ਵੀ ਲੰਗਰ ਛਕ ਲੈਂਦੇ ਹਾਂ। ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਾ ਕੇ ਲਿਆਵਾਂਗਾ, ਨਾਲੇ ਸੰਖੇਪ ਇੱਥੋਂ ਦਾ ਇਤਿਹਾਸ ਜਿਹੜਾ ਉਹ ਤੋਂ ਜਾਣੂ ਕਰਾਵਾਂਗਾ। ਲੰਗਰ ਚੱਲ ਰਿਹਾ ਜੀ, ਸੰਗਤ ਬੈਠੀ ਹੈ, ਲੰਗਰ ਛਕ ਰਹੀ ਹੈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਗੁਰੂ ਘਰ ਅੰਦਰ ਲੈ ਕੇ ਜਾਂਦਾ ਜੀ ਲੰਗਰ ਛਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਚੱਲੀਏ ਆਪਾਂ ਅੰਦਰ ਦਰਬਾਰ ਸਾਹਿਬ ਮੱਥਾ ਟੇਕਣ ਚੱਲੀਏ ਜੀ। ਸੰਗਤ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ। ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਨਾਡਾ ਸਾਹਿਬ ਜੀ, ਪਾਤਸ਼ਾਹੀ ਦਸਵੀਂ। ਤੇ ਇੱਧਰ ਗੁਰੂ ਕਾ ਲੰਗਰ ਆ ਜੀ। ਤੇ ਇੱਧਰ HDFC ਦਾ ATM ਵੀ ਹੈ, ਮਗਰ ਕਈ ਵਾਰੀ ਕੋਈ ਜ਼ਰੂਰਤ ਪੈ ਜੇ ਪੈਸੇ ਕਢਾਉਣ ਦੀ, ਤੁਸੀਂ ਕਢਾ ਸਕਦੇ ਹੋ। ਇਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਜੀ ਗੁਰੂ ਕਾ ਲੰਗਰ ਜੀ। ਤੇ ਗੁਰਦੁਆਰਾ ਸਾਹਿਬ ਦਾ ਇਹ ਡਿਉਢੀ ਆ ਜੀ, ਮੇਨ ਐਂਟਰੈਂਸ ਹੈ ਜੀ। ਦਰਸ਼ਨ ਕਰੋ ਸੰਗਤ ਜੀ। ਚਲੋ ਆਪਾਂ ਹੁਣ ਅੰਦਰ ਦਰਸ਼ਨ ਕਰਨ ਲਈ ਚੱਲਦੇ ਹਾਂ ਜੀ। ਆਓ ਜੀ ਸੰਗਤ ਜੀ, ਚੱਲੀਏ ਜੀ। ਤੇ ਇੱਧਰ ਇੱਕ ਝਾਤ ਮਰਾਦੇ ਹਾਂ ਜੀ, ਇੱਧਰ ਹੱਥ ਧੋ ਕੇ ਅੰਦਰ ਜਾਂਦੇ ਨੇ, ਹੱਥ ਧੋਣ ਉਪਰੰਤ ਅੰਦਰ ਜਾਇਆ ਜਾਂਦਾ ਇੱਥੇ। ਤੇ ਉੱਥੇ ਜੋ ਜੋੜਾ ਘਰ ਆ ਸਾਹਮਣੇ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੋੜਾ ਘਰ ਆ, ਜੋੜਾ ਘਰ। ਸੰਗਤ ਜੀ, ਜੋੜਾ ਘਰ ਦੇ ਦਰਸ਼ਨ ਕਰੋ ਜੀ। ਇੱਧਰ ਠੰਡੇ ਮਿੱਠੇ ਜਲ ਦੀ ਛਬੀਲ ਵੀ ਹੈਗੀ ਤੇ ਗਰਮੀਆਂ ਚੱਲੀ ਜਾਂਦੀ ਆ ਅੱਜ ਕੱਲ੍ਹ ਤਾਂ ਬਸ ਚੱਲਦੀ ਸੇਵਾ ਹੀ ਚੱਲਦੀ ਹੁੰਦੀ ਆ। ਜਲ ਪਿਆ ਹੈਗਾ, ਬਾਟੀਆਂ 'ਚ ਪਾ ਕੇ ਰੱਖਿਆ ਹੋਇਆ, ਛਕਣਾ ਜਿਹਨੇ ਛਕ ਸਕਦਾ ਜੀ। ਉਹ ਸਾਹਮਣੇ ਦੇਖੋ ਜੀ, ਗੁਰੂ ਗੋਬਿੰਦ ਸਿੰਘ ਨਿਵਾਸ ਰੈਸਟ ਹਾਊਸ ਸਰਾਏ। ਇਹ ਗੁਰਦੁਆਰਾ ਸਾਹਿਬ ਦੀ ਆਪਣੇ ਹੈਗੇ ਜੀ ਨਿਵਾਸ। ਉੱਥੇ ਤੁਸੀਂ ਪੜ੍ਹ ਰਹੇ ਹੋਵੋਗੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ।
ਪਹਿਲਾਂ ਇਹ SGPC Amritsar ਦੇ ਅਧੀਨ ਸੀ, ਜੋ ਕਿ ਹੁਣ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅਧੀਨ ਆ ਚੁੱਕਿਆ ਜੀ। ਤੇ ਸਾਰੀ ਦੇਖ ਰੇਖ ਤੇ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਆਪਣਾ ਜਿਹੜਾ ਕੰਮ ਚੱਲਦਾ ਹੈ ਜੀ। ਇਹ ਕਾਰ ਪਾਰਕਿੰਗ ਆ ਜੀ, ਇੱਥੇ ਵੀ ਦਰਸ਼ਨ ਕਰੋ। ਬਸ ਆਪਾਂ ਹੁਣ ਅੰਦਰ ਚੱਲਦੇ ਹਾਂ ਜੀ, ਬਸ ਮੱਥਾ ਟੇਕਦੇ ਹਾਂ ਬਾਬਾ ਜੀ ਨੂੰ। ਬਾਬਾ ਜੀ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਚਾਲੇ ਪਾਵਾਂਗੇ ਜੀ।
ਇੱਥੇ ਆ ਜਾ, ਆਪਾਂ ਦੋਨੋਂ ਕਰ ਲੈਂਦੇ।
ਉਹ ਨਿਸ਼ਾਨ ਸਾਹਿਬ ਦੇ ਇੱਥੋਂ ਵੀ ਦਰਸ਼ਨ ਹੋ ਰਹੇ ਨੇ। ਸੰਗਤ ਜੀ, ਦਰਸ਼ਨ ਕਰੋ ਜੀ। ਚਲੋ ਆਪਾਂ ਹੁਣ ਅੰਦਰ ਚੱਲਦੇ ਹਾਂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੋ ਕੋਈ ਘਟਨਾ ਵਾਪਰਿਆ ਹੈ, ਉਹ ਸਾਰੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਸੰਗਤ ਜੀ, ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾ ਦਈਏ। ਉੱਪਰ ਲਿਖਿਆ ਹੋਇਆ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ। ਚਲੋ ਆਪਾਂ ਅੰਦਰ ਦਰਸ਼ਨ ਕਰਕੇ ਆਈਏ। ਸੰਗਤ ਜੀ, ਤੁਹਾਨੂੰ ਮੈਂ ਅੰਦਰ ਲੈ ਕੇ ਜਾ ਰਿਹਾ ਦਰਸ਼ਨ ਕਰਨ ਲਈ। ਆਓ ਅੰਦਰ ਚੱਲਦੇ ਹਾਂ ਜੀ। ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। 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 ਵਾਹਿਗੁਰੂ। ਸਾਹਮਣੇ ਆਪਾਂ ਮੱਥਾ ਟੇਕਾਂਗੇ। ਪਹਿਲਾਂ ਤੁਹਾਨੂੰ ਮੈਂ ਤਾਂ ਨਿਸ਼ਾਨ ਸਾਹਿਬ ਦੇ ਮੈਂ ਸੰਗਤ ਜੀ ਦਰਸ਼ਨ ਕਰਾ ਦੇਵਾਂ, ਉਸ ਤੋਂ ਬਾਅਦ ਆਪਾਂ ਅੰਦਰ ਚੱਲ ਕੇ ਗੁਰੂ ਦੇ ਚਰਨਾਂ 'ਚ ਮੱਥਾ ਟੇਕਾਂਗੇ ਜੀ। ਲਓ, ਇੱਥੋਂ ਵੀ ਦਰਸ਼ਨ ਮੈਂ ਤੁਹਾਨੂੰ ਕਰਾ ਦਿੰਦਾ ਜੀ ਗੁਰੂ ਸਾਹਿਬ ਦੇ ਅੰਦਰੋਂ, ਬਾਬਾ ਜੀ ਦੇ ਸਰੂਪ ਦੇ ਜੀ। ਸੰਗਤ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ। ਇੱਥੇ ਤੁਸੀਂ ਲੰਗਰ ਇਮਾਰਤ ਤੇ ਅਖੰਡ ਪਾਠ ਸਾਹਿਬ ਲਈ ਮਾਇਆ ਜਮ੍ਹਾਂ ਕਰਾ ਸਕਦੇ ਹੋ। ਇੱਧਰ ਕੜਾਹ ਪ੍ਰਸ਼ਾਦ ਮਿਲਦਾ ਹੈਗਾ, ਤੁਸੀਂ ਆਪਣੀ ਸ਼ਰਧਾ ਮੁਤਾਬਕ ਜਿੰਨਾ ਵੀ ਇੱਥੋਂ ਪੇ ਕਰਕੇ ਕੜਾਹ ਪ੍ਰਸ਼ਾਦ ਵਗੈਰਾ ਲੈ ਸਕਦੇ ਹੋ। ਤੇ ਇਹ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾ ਰਿਹਾ, ਸੰਗਤ ਆ ਰਹੀ ਆ। ਤੇ ਸੰਗਤ ਜੀ, ਆਓ ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾ ਦਈਏ। ਇਹ ਦੇਖੋ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ।
ਕਵੀ ਜੀ ਜ਼ਿਕਰ ਕਰਦੇ ਨੇ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ
ਇਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਦ੍ਰਿਸ਼ ਹੈ ਜੀ।
ਦੇ ਨਾਲ ਘੋੜਿਆਂ ਤੇ ਸਵਾਰ ਹੋਏ ਨੇ ਔਰ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਈਆਂ ਨਾਨਕਾਂ ਦੇ ਦਾਸ
ਇਹ ਵੀ ਆਪਣਾ ਗੁਰਦੁਆਰਾ ਸਾਹਿਬ ਦਾ ਜਿਹੜਾ ਹੈਗਾ ਜੀ ਸੰਖੇਪ ਇਤਿਹਾਸ ਲਿਖਿਆ ਹੋਇਆ ਜੀ। ਤੇ ਜੇ ਮੈਂ ਤੁਹਾਨੂੰ ਹੁਣ ਪੜ੍ਹ ਕੇ ਸੁਣਾ ਦਿੰਦਾ, ਪੰਜਾਬੀ ਵਿੱਚ ਹੈ ਜੀ। ਸੰਗਤ ਜੀ, ਲਓ ਤੁਹਾਨੂੰ ਮੈਂ ਪੜ੍ਹ ਕੇ ਸੁਣਾਵਾਂ ਜੀ। ਤੇ ਏਕ ਓੰਕਾਰ ਸਤਿਗੁਰ ਪ੍ਰਸਾਦ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੇ। ਗੁਰਦੁਆਰਾ ਪਾਤਸ਼ਾਹੀ ਦਸਵੀਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਇਤਿਹਾਸਕ ਗੁਰਦੁਆਰਾ ਸ੍ਰੀ ਨਾਢਾ ਸਾਹਿਬ ਜੀ, Panchkula, ਜ਼ਿਲ੍ਹਾ ਅੰਬਾਲਾ। ਪਹਿਲਾਂ ਇਹ ਅੰਬਾਲੇ ਵਿੱਚ ਹੁੰਦਾ ਸੀ, ਅੱਜ ਕੱਲ੍ਹ ਇਹ ਜ਼ਿਲ੍ਹਾ Panchkula ਬਣ ਗਿਆ। ਇਹ ਪਹਿਲਾਂ ਦਾ ਲਿਖਿਆ ਹੋਇਆ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਦੇ ਯੁੱਧ ਨੂੰ ਫਤਿਹ ਕਰਨ ਉਪਰੰਤ ਵਾਪਸ ਅਨੰਦਪੁਰ ਸਾਹਿਬ ਨੂੰ ਭੰਗਾਣੀ ਤੋਂ ਪਾਉਂਟਾ ਸਾਹਿਬ, ਨਾਹਨ ਟੋਕਾ ਸਾਹਿਬ, ਰਾਣੀ ਦਾ ਰਾਏਪੁਰ, ਮਾਣਕ ਟੱਬਰਾ ਤੋਂ ਹੁੰਦੇ ਹੋਏ 1746 ਬਿਕਰਮੀ ਵਿੱਚ ਨਾਢਾ ਸਾਹਿਬ ਚਰਨ ਪਾ ਕੇ ਇਸ ਧਰਤੀ ਨੂੰ ਆਪਣੇ ਪਾਵਨ ਚਰਨਾਂ ਦੀ ਛੋਹ ਨਾਲ ਪਵਿੱਤਰ ਕੀਤਾ। ਕੁਝ ਸਮਾਂ ਇੱਥੇ ਫੌਜਾਂ ਨੂੰ ਆਰਾਮ ਕਰਨ ਦਾ ਹੁਕਮ ਦਿੱਤਾ। ਇਹ ਸਥਾਨ ਇੱਕ ਆਲੀਸ਼ਾਨ ਗੁਰਦੁਆਰਾ ਨਾਢਾ ਸਾਹਿਬ ਘੱਗਰ ਦਰਿਆ ਦੇ ਨੇੜੇ ਸੰਗਤਾਂ ਨੂੰ ਦੂਰ ਤੋਂ ਖਿੱਚ ਪੈਦਾ ਕਰਦਾ ਹੈ। ਸਭ ਤੋਂ ਪਹਿਲਾਂ ਭਾਈ ਨਾਢੂ ਸ਼ਾਹ ਲੁਬਾਣੇ ਨੇ ਇੱਥੇ ਆ ਕੇ ਮਹਾਰਾਜ ਜੀ ਦੇ ਚਰਨ ਪਰਸੇ ਤੇ ਫੌਜਾਂ ਨੂੰ ਦੁੱਧ ਪਾਣੀ ਛਕਾ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਕੀਤਾ। ਮਹਾਰਾਜ ਜੀ ਨੇ ਨਾਢੂ ਸ਼ਾਹ ਨੂੰ ਪੁੱਛਿਆ ਕਿ ਭਾਈ ਸਿੱਖਾ, ਤੂੰ ਕੀ ਕੰਮ ਕਰਦਾ ਹੈ? ਨਾਢੂ ਸ਼ਾਹ ਨੇ ਕਿਹਾ ਕਿ ਮੈਂ ਖੇਤੀਬਾੜੀ ਕਰਦਾ ਹਾਂ, ਆਪ ਜੀ ਦਾ ਗਰੀਬ ਜਿਹਾ ਸੇਵਕ ਹਾਂ। ਮਹਾਰਾਜ ਜੀ ਨੇ ਆਖਿਆ, ਤੂੰ ਫੌਜਾਂ ਤੇ ਸੰਗਤਾਂ ਦੀ ਸੇਵਾ ਕੀਤੀ, ਕਿਸੇ ਸਮੇਂ ਇਹ ਸਥਾਨ ਤੇਰੇ ਨਾਂ ਤੇ ਨਾਢਾ ਸਾਹਿਬ ਨਾਮ ਨਾਲ ਪ੍ਰਸਿੱਧ ਹੋਵੇਗਾ, ਜਿੱਥੇ ਬੜੀਆਂ ਰੌਣਕਾਂ ਲੱਗਣਗੀਆਂ। ਜੋ ਮਾਈ ਭਾਈ ਇੱਥੇ ਸ਼ਰਧਾ ਨਾਲ ਆਵੇਗਾ, ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਭਾਈ ਨਾਢੂ ਸ਼ਾਹ ਦੇ ਵੰਸ਼ ਅਤੇ ਭਾਈ ਮੋਠਾ ਸਿੰਘ, ਜੋ ਇਸ ਅਸਥਾਨ ਦੇ ਨੇੜੇ, ਘੱਗਰ ਦਰਿਆ ਦੇ ਨੇੜੇ ਰਹਿੰਦੇ ਸਨ, ਉਹ ਘਰਾੜ ਚਲਾਉਂਦੇ ਸਨ, ਉਸ ਨੂੰ ਮਹਾਰਾਜ ਜੀ ਦੇ ਦਰਸ਼ਨ ਹੋਏ। ਇਹ ਸੀ ਜੀ ਇੱਥੇ ਦਾ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ। ਬਾਹਰ ਵੀ ਇੱਕ ਸੰਖੇਪ ਇਤਿਹਾਸ ਲਿਖਿਆ ਹੋਇਆ ਹੈ, ਜੋ ਕਿ ਹਿੰਦੀ, ਪੰਜਾਬੀ ਅਤੇ ਅੰਗਰੇਜ਼ੀ ਵਿੱਚ ਹੈ। ਉਸ ਦੀ ਵੀ ਮੈਂ ਆਪ ਨੂੰ ਦਰਸ਼ਨ ਕਰਾ ਦੇਵਾਂਗਾ ਤੇ ਤੁਸੀਂ ਉਹਦੇ ਕਲਿੱਕ ਕਰ ਸਕਦੇ ਹੋ ਤੇ ਇਹ ਵੀ ਤੁਸੀਂ ਕਲਿੱਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਹੁਣ ਅੰਦਰ ਦਰਬਾਰ ਸਾਹਿਬ ਵਿਖੇ ਜਾਂਦੇ ਹਾਂ ਤੇ ਨਿਸ਼ਾਨ ਸਾਹਿਬ ਜੀ ਦੇ ਆਪ ਜੀ ਨੇ ਦਰਸ਼ਨ ਕਰ ਲਏ ਹਨ ਤੇ ਸਕੂਲਾਂ ਦੇ ਬੱਚੇ ਵੀ ਇੱਥੇ ਕਾਫੀ ਆਏ ਹੋਏ ਨੇ ਤਕਰੀਬਨ ਮੱਥਾ ਟੇਕਣ ਲਈ, ਕਿਉਂਕਿ ਇੱਥੇ ਨੇੜੇ ਇਹ ਇੱਧਰ ਵੀ ਬਣੇ ਹੋਏ ਆ ਕੰਪਲੈਕਸ, ਇੱਧਰ ਮੈਂ ਸਕੂਲ ਵਗੈਰਾ ਵੀ ਹੈਗਾ, ਇੱਧਰ ਪਿੱਛੇ ਇੱਕ ਹਸਪੀਟਲ ਵੀ ਹੈ ਜਿੱਧਰ ਮੈਂ ਤੁਹਾਨੂੰ ਕੈਮਰਾ ਕਰਕੇ ਦਿਖਾ ਰਿਹਾ, ਇੱਧਰ ਵੀ ਹਸਪੀਟਲ ਹੈ ਜੀ। ਚਲੋ ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਮਹਾਰਾਜ ਜੀ ਦੇ ਸਰੂਪ ਦੇ ਦਰਸ਼ਨ ਕਰਾਵਾਂ ਜੀ। ਅੰਦਰ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਅੱਜ ਦਾ ਜੋ ਫਰਮਾਨ ਹੈ ਉਸ ਦੇ ਦਰਸ਼ਨ ਕਰਵਾਉਣ ਲੱਗਿਆ ਹਾਂ। ਸੰਗਤ ਜੀ, ਦਰਸ਼ਨ ਕਰੋ ਜੀ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ, ਗੁਰਦੁਆਰਾ ਨਾਡਾ ਸਾਹਿਬ, ਪਾਤਸ਼ਾਹੀ ਦਸਵੀਂ, Panchkula, ਹਰਿਆਣਾ। ਆਓ ਸੰਗਤ ਜੀ, ਆਪਾਂ ਹੁਣ ਅੰਦਰ ਮੱਥਾ ਟੇਕ ਕੇ ਆਉਂਦੇ ਹਾਂ ਤੇ ਸੰਗਤਾਂ ਨੂੰ ਅੰਦਰ ਦੇ ਦਰਸ਼ਨ ਕਰਾਉਂਦੇ ਹਾਂ ਜੀ। ਸੰਗਤਾਂ ਆ ਰਹੀਆਂ ਨੇ ਜੀ ਤੇ ਇੱਥੇ ਜਿਹੜਾ ਹੈਗਾ ਐਤਵਾਰ ਨੂੰ ਵੀ ਤੇ ਪੂਰਨਮਾਸ਼ੀ ਨੂੰ ਵੀ ਇੱਥੇ ਹਰ ਐਤਵਾਰ ਤੇ ਪੂਰਨਮਾਸ਼ੀ ਨੂੰ ਇੱਥੇ ਦੀਵਾਨ ਲੱਗਦੇ ਹਨ, ਸਜਦਾ ਹੈ। ਵਾਹਿਗੁਰੂ, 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 ਕਿਰਪਾ ਕਰਿਓ। ਅੰਦਰ ਕਥਾ ਚੱਲ ਰਹੀ ਹੈ, ਸਿੰਘ ਸਾਹਿਬ ਕਥਾ ਕਰ ਰਹੇ ਨੇ ਇੱਧਰ ਸੱਜੇ ਹੱਥ ਤੇ ਸਾਹਮਣੇ ਦਰਸ਼ਨ ਕਰੋ, ਸੰਗਤਾਂ ਅੰਦਰ ਬੈਠੀਆਂ ਨੇ ਤੇ ਕਥਾ ਸੁਣ ਰਹੀਆਂ ਨੇ।
ਕਈ ਐਸੇ ਕੌਤਕ ਸਨ ਜਿਨ੍ਹਾਂ 'ਚ ਭਵਿੱਖ ਦੀ ਜਾਣਕਾਰੀ ਨਹੀਂ ਸੀ, ਜਿਨ੍ਹਾਂ 'ਚ ਭਵਿੱਖ
ਤੇ ਇੱਧਰ ਵੀ ਸੰਗਤਾਂ ਬੈਠੀਆਂ ਨੇ,
ਕਈ ਐਸੇ
ਕਥਾ ਸੁਣ ਰਹੀਆਂ ਨੇ, ਕਥਾ ਸਰਵਣ ਹੋ ਰਹੀ ਹੈ ਤੇ ਇੱਧਰ ਸਿੰਘ ਸਾਹਿਬ ਕਥਾ ਕਰ ਰਹੇ ਨੇ। ਆਓ ਤੁਹਾਨੂੰ ਬਾਬਾ ਜੀ ਦੇ ਸਰੂਪ, ਬਾਬਾ ਜੀ ਦੇ ਦਰਸ਼ਨ ਕਰਾ ਦਈਏ।
ਗੁਰੂ ਸਾਹਿਬਾਨਾਂ ਦੇ ਪਾਵਨ ਜੀਵਨ ਦੇ ਵਿੱਚੋਂ ਆਪਾਂ ਵੇਖਦੇ ਹਾਂ, ਇੱਥੇ ਵੀ ਇੱਕ ਐਸੀ ਹੀ ਘਟਨਾ ਦਾ ਜ਼ਿਕਰ ਮਿਲਦਾ ਹੈ। ਇਹਦੇ ਨਾਲ ਮਿਲਦੀ ਜੁਲਦੀ ਜੇ ਉਦਾਹਰਣ ਵੇਖੀਏ ਤੇ ਗੁਰੂ ਨਾਨਕ
ਸਿੰਘ ਸਾਹਿਬ ਇੱਧਰ ਦੇਗ ਦੀ ਪ੍ਰਸ਼ਾਦ ਲਗਵਾਉਂਦੇ ਨੇ, ਕਿਰਪਾਨ ਭੇਟਾ ਕਰਦੇ ਨੇ ਜੀ।
ਕਿ ਸਤਿਗੁਰੂ ਜੀ ਜਦੋਂ ਸੈਦਪੁਰ ਦੀ ਧਰਤੀ ਤੇ ਪਹੁੰਚੇ ਸਨ,
ਸੰਗਤਾਂ ਸੁਣ ਰਹੀਆਂ ਨੇ। ਕਥਾ ਹੋ ਰਹੀ ਹੈ, ਆਪ ਸੁਣ ਰਹੇ ਹੋ। ਇਸ ਤੋਂ ਬਾਅਦ ਆਪਾਂ ਬਾਹਰ ਨੂੰ ਚਾਲੇ ਪਾਉਂਦੇ ਹਾਂ।
ਉੱਥੋਂ ਦੇ ਵਾਸੀਆਂ ਨੂੰ ਆਗਾਹ ਕੀਤਾ ਸੀ। ਉਹ ਪਾਵਨ ਬਚਨ ਵੀ ਅੰਮ੍ਰਿਤਮਈ ਪਾਵਨ ਬਾਣੀ ਦੇ ਵਿੱਚ ਦਰਜ ਪਏ, ਜਿਹਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਵਿੱਖ ਬਾਬਤ ਸੁਨੇਹਾ ਦਿੱਤਾ ਸੀ।
ਦੇਖੋ, ਸੰਗਤਾਂ ਆ ਰਹੀਆਂ ਨੇ ਤੇ ਗੁਰੂ ਸਾਹਿਬ ਨੂੰ ਨਮਸਕਾਰ ਕਰਦੀਆਂ ਹੈ।
ਜੋ ਜੀ ਮੰਗੈ ਦਾਨ ਦੇ ਲਾਲੋ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਹੀ ਆਗਾਹ ਕੀਤਾ ਕਿ ਜਿੱਦਾਂ ਦੇ ਤੁਹਾਡੇ ਹਾਲਾਤ ਨੇ ਨਾ, ਤੁਹਾਡਾ ਹਾਲ ਇਹੀ ਹੋਣਾ ਆ, ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਓਲਾ। ਸਤਿਗੁਰੂ
ਸਿੰਘ ਸਾਹਿਬ ਜਿਹੜੇ ਆ ਕਥਾ ਕਰ ਰਹੇ ਨੇ।
ਸਾਹਿਬ ਜੀ ਨੇ ਇਹ ਭਵਿੱਖਤ ਬਚਨ ਉਹ ਉੱਥੋਂ ਦੇ ਵਾਸੀਆਂ ਨੂੰ ਕਹੇ ਸਨ, ਜਿਹੜੇ ਐਸ਼ ਬਿਰਤੀ ਦੇ ਵਿੱਚ, ਬਿਲਕੁਲ ਐਸ਼ ਪ੍ਰਸਤੀ ਦੇ ਵਿੱਚ
ਸ਼ਾਮ ਦੇ 4:45 ਹੋ ਗਏ ਆ, ਸਾਹਮਣੇ ਘੜੀਆਂ ਲੱਗੀਆਂ ਹੋਈਆਂ ਨੇ ਦੀਵਾਰਾਂ ਤੇ।
ਵੇਖ ਕੇ ਵੀ ਜਿਹੜੇ ਬਿਲਕੁਲ ਵੀ ਸੁਚੇਤ
ਤੇ ਚਲੋ ਆਪਾਂ ਦੁਬਾਰਾ ਤੋਂ ਇੱਕ ਵਾਰੀ ਫੇਰ ਨਮਸਕਾਰ ਕਰ ਲਈਏ ਗੁਰੂ ਸਾਹਿਬ ਦੇ।
ਕੋਈ ਨਹੀਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆਓ ਆਪਾਂ ਹੁਣ ਬਾਹਰ ਨੂੰ ਚੱਲਦੇ ਹਾਂ।
ਸਮਾਂ ਆ, ਬਾਹਰੋਂ ਆਏ ਹੋਏ ਹਮਲਾਵਰ, ਇਹਨਾਂ ਦੀ ਤਿਆਰੀ।
ਬਾਹਰ ਤੁਹਾਨੂੰ ਮੈਂ ਜੋਤ ਸਾਹਿਬ ਦੇ ਦਰਸ਼ਨ ਕਰਾਉਣਾ ਜੀ। ਉਹ ਜੋਤ ਸਾਹਿਬ ਦੇ ਦਰਸ਼ਨ ਕਰੋ ਖਾਲਸਾ ਜੀ। ਸੰਗਤਾਂ ਜੀ, ਦਰਸ਼ਨ ਕਰੋ ਜੋਤ ਸਾਹਿਬ ਜੀ ਦੇ। ਗੁਰਦੁਆਰਾ ਨਾਡਾ ਸਾਹਿਬ, ਪਾਤਸ਼ਾਹੀ ਦਸਵੀਂ ਜੀ। ਸੰਗਤਾਂ ਜੀ, ਦਰਸ਼ਨ ਕਰੋ ਜੋਤ ਸਾਹਿਬ ਦੇ। ਸੱਚਖੰਡ ਬਸੇ ਨਿਰੰਕਾਰ, ਇਹ ਬਾਬਾ ਜੀ ਦਾ ਸੁਖ ਆਸਨ ਅਸਥਾਨ ਹੈ। ਮੈਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾ ਦਿੰਦਾ ਹਾਂ। ਇਹ ਸੁਖ ਆਸਨ ਅਸਥਾਨ ਹੈ ਜੀ ਬਾਬਾ ਜੀ ਦਾ। ਦਰਸ਼ਨ ਕਰੋ ਸੰਗਤ ਜੀ। ਸਾਹਮਣੇ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਹਨ, ਦਰਸ਼ਨ ਕਰੋ ਜੀ। ਇੱਕ, ਦੋ ਅਖੰਡ ਪਾਠ ਸਾਹਿਬ, ਤਿੰਨ ਅਖੰਡ ਪਾਠ ਸਾਹਿਬ ਤੇ ਚਾਰ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਨੇ ਤੇ ਪੰਜਵੇਂ ਪਾਠ ਸਾਹਿਬ, ਅਖੰਡ ਪਾਠ ਸਾਹਿਬ ਸਾਹਮਣੇ ਖੁੱਲ੍ਹੇ ਹੋਏ ਨੇ। ਬਾਬਾ ਜੀ ਪਾਠ ਕਰ ਰਹੇ ਨੇ। ਚਲੋ ਆਓ ਆਪਾਂ ਹੁਣ ਬਾਹਰ ਨੂੰ ਚੱਲੀਏ ਤੇ ਤੁਹਾਨੂੰ ਹੋਰ ਵੀ ਜਾਣੂ ਕਰਾਈਏ। ਮੇਰਾ ਇਹੀ ਉਪਰਾਲਾ ਹੁੰਦਾ ਕਿ ਵੱਧ ਤੋਂ ਵੱਧ ਗੁਰੂ ਘਰਾਂ ਦੇ ਤੁਹਾਨੂੰ ਦਰਸ਼ਨ ਕਰਾਵਾਂ। ਮਹਾਰਾਜ ਮੈਨੂੰ ਬਲ ਬਖਸ਼ਣ। ਸਾਹਮਣੇ ਸੰਗਤ ਆਈ ਆ, ਉਧਰ ਚਾਹ ਦਾ ਲੰਗਰ ਚੱਲ ਰਿਹਾ ਜੀ। ਸੰਗਤ ਜੀ, ਇੱਧਰ ਲੰਗਰ ਹਾਲ ਹੈ ਤੇ ਜੋਤ ਸਾਹਿਬ ਜੀ ਦੇ ਮੈਂ ਤੁਹਾਨੂੰ ਦਰਸ਼ਨ ਕਰਾ ਦਿੱਤੇ ਹਨ। ਸੰਗਤਾਂ ਆਈਆਂ ਨੇ ਬਾਹਰੋਂ, ਚਾਹ ਛਕ ਰਹੀਆਂ ਨੇ ਤੇ ਇੱਧਰ ਕੜਾਹ ਪ੍ਰਸ਼ਾਦ ਮਿਲਦਾ ਹੈ। ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਧਰ ਕੜਾਹ ਪ੍ਰਸ਼ਾਦ ਵਰਤ ਰਿਹਾ ਹੈ।
ਇਹ ਮੇਰੇ ਖਿਆਲ ਬੱਚੇ ਆ ਕੋਈ ਸਕੂਲਾਂ ਦੇ ਜੀ, ਪਹਿਲਾਂ ਵੀ ਦੱਸ ਕੇ ਹਟਿਆ, ਕਾਫੀ ਆਏ ਹੋਏ ਆ। ਦੇਖੋ ਲੰਗਰ, ਚਾਹ ਦਾ ਲੰਗਰ ਛਕ ਰਹੇ ਨੇ। ਤੇ ਇਹਦੇ ਪਿੱਛੇ ਮੈਂ ਤੁਹਾਨੂੰ ਲੰਗਰ ਹਾਲ ਪਹਿਲਾਂ ਦਿਖਾ ਦਿੱਤਾ ਸੀ, ਲੰਗਰ ਹਾਲ ਉੱਧਰ ਹੈਗਾ, ਇਹਦੇ ਨਾਲ ਵਿੱਚੋਂ ਦੀ ਵੜ ਕੇ ਸਾਹਮਣੇ ਲੰਗਰ ਹਾਲ ਆ ਜੀ। ਵਾਹਿਗੁਰੂ, ਵਾਹਿਗੁਰੂ। ਨਿਸ਼ਾਨ ਸਾਹਿਬ ਜੀ ਦੇ ਮੈਂ ਤੁਹਾਨੂੰ ਦਰਸ਼ਨ ਕਰਾ ਦਿੱਤੇ ਨੇ। ਸੰਗਤ ਜੀ, ਦਰਸ਼ਨ ਕਰ ਲਓ ਦੁਬਾਰਾ ਤੋਂ। ਇਹ ਬੱਚੇ ਬਾਹਰੋਂ ਆਏ ਹੋਏ ਆ ਸਕੂਲ ਦੇ ਇੱਥੇ ਦਰਸ਼ਨ ਕਰਨ ਲਈ। ਇਹ ਬੱਚੇ ਕਿੱਥੋਂ ਆਏ ਤੁਸੀਂ?
GMD Public School, Ludhiana.
ਲੁਧਿਆਣੇ ਤੋਂ, ਵੈਰੀ ਗੁੱਡ। ਦਰਸ਼ਨ ਕਰਨੇ ਆਏ ਹੋ ਅੱਜ?
ਹਾਂਜੀ।
ਹਾਂ, ਮੈਂ ਇੱਥੇ ਬੱਚਿਆਂ ਨਾਲ ਇੱਥੇ ਪੁੱਛਿਆ, ਇਹ ਕਹਿੰਦੇ ਅਸੀਂ ਲੁਧਿਆਣੇ ਤੋਂ ਆਏ ਹਾਂ, ਲੁਧਿਆਣਾ ਪੰਜਾਬ ਤੋਂ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸੰਗਤ ਜੀ ਤੁਹਾਡਾ। ਦਾਸ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਲਿਆ ਕੇ ਦਿਖਾਇਆ ਕਰੇਗਾ, ਗੁਰੂ ਘਰਾਂ ਦੇ ਦਰਸ਼ਨ ਕਰਾਇਆ ਕਰੇਗਾ। ਮੈਨੂੰ ਬਲ ਬਖਸ਼ੇ ਮਹਾਰਾਜ ਜੀ। ਇਸ ਤੋਂ ਬਾਅਦ ਮੈਂ ਆਪ ਸਭ ਜੀ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।